ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੇ ਪਿੰਡ ਚੌਕੇ ਜੀ। ਇੱਕ ਤੁਹਾਨੂੰ ਜਰਸੀ ਦਾ ਨਗੀਨਾ ਦਿਖਾਵਾਂ, ਸੂਆ ਸੂਆ ਕਦੋਂ ਸੂਆ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ ਬੱਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ?
ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9876242670।
ਪਿੰਡ ਆਪਣਾ ਜੀ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲੇ।
ਤੇ ਨੇੜੇ ਆਪਣੇ?
ਨੇੜੇ ਖੋਖਰ ਵੀ ਬਾਈ ਨੇੜੇ, ਰਾਮਪੁਰਾ ਵੀ ਨੇੜੇ, ਤਵਾ ਸ਼ਹਿਰ ਵੀ ਆਪਣੇ ਨੇੜੇ।
ਓਕੇ ਜੀ। ਤੇ ਅੱਜ ਫਿਰ ਇੱਕ ਬੈੜ ਦਿਖਾ ਦੇਣੀ ਹੈ।
ਇੱਕ ਬੈੜ ਆ ਬਾਈ।
ਤੇ ਹਾਈ ਟੌਪ ਦਾ ਨਗੀਨਾ ਹੀ ਅੱਜ।
ਪੂਰਾ ਇੱਕ ਨੰਬਰ ਜਰਸੀ ਆ ਯਾਰ।
ਓਕੇ, ਜੇਰੇ ਦੀ ਕੰਪਲੀਟ ਆ ਪਈ ਹੈ ਨਾ?
ਹਾਂ, ਜੇ ਆ ਵੀ ਆ ਬਾਈ।
ਕਦੋਂ ਸੂਈ ਹੈ ਜੀ?
ਬੱਠਲ ਇਹ ਸੂਈ ਆ ਬਾਈ, ਹੋ ਗਏ 5-6 ਘੰਟੇ।
5 ਤੋਂ 6 ਘੰਟੇ। ਸੂਆ ਬਾਈ ਬੱਗੇ ਕਿਹੜਾ ਹੈ?
ਸੂਆ ਯਾਰ ਵਿੱਚ ਕੋਈ ਦੂਜਾ ਮੰਨ ਲੈ, ਕੋਈ ਪਹਿਲਾ ਮੰਨ ਲੈ ਯਾਰ ਮਾਲਕ ਨੇ।
ਪਰ ਆਪਾਂ ਨੂੰ ਪਹਿਲਾਂ ਕਹਿ ਕੇ ਦਿੱਤੀ ਅਗਲੇ ਨੇ।
ਹਾਂ, ਆਪਾਂ ਤਾਂ ਪਹਿਲਾ ਕਿਹਾ ਅਗਲੇ ਨੇ ਯਾਰ।
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਦੁੱਧ ਤਾਂ ਬਾਈ ਦੇ ਦੂ 22 30 ਲੀਟਰ।
22 ਤੋਂ 23 ਲੀਟਰ। ਮਗਰ ਕੀ ਆ ਗਿਆ?
ਮਗਰ ਬੱਚਾ ਹਜੇ, ਬੱਚਾ ਖੜਾ ਵੀ ਹੋਣ ਲੱਗਾ ਬੱਚਾ ਵੀ ਜੀ।
ਕੱਢੋ ਜੀ ਬਾਹਰ ਨੂੰ ਤੋਰ ਕੇ ਦਿਖਾਈ। ਓਕੇ ਜੀ, ਚੰਗੀ ਹੈ ਜੀ। ਬਾਕੀ ਦੀ ਗੱਲ ਜਮਾ ਪਿਓਰ ਜਰਸੀਆਂ ਚ ਆ ਗਈ, ਬਰੀਡ ਦੇ ਵਿੱਚ 101% ਬਰੀਡ ਆ ਹਨਾ।
ਦੇਖ ਬਾਈ ਫੇਸ ਫੇਸ। ਹਾਂ, ਫੇਸ ਦੇਖ ਯਾਰ ਤੂੰ ਬੈਠ ਦਾ।
ਫੇਸ ਇੱਕ ਨੰਬਰ ਆ, ਥਣ ਲੇਵੇ ਦੀ ਪੂਰੀ ਸਾਫ ਆ ਜੀ। ਲੈ ਚੱਲੋ।
ਖਾਣ ਨੰਬਰ ਇੱਕ ਨੰਬਰ ਆ ਬਾਈ ਬੱਚੀ।
ਆਹ ਦੇਖੋ, ਕੁਆਲਿਟੀ ਕਰੋ ਚੈੱਕ ਲੇਵੇ ਦੀ। ਆਹ ਦੇਖੋ ਜੀ, ਤੇ ਲੇਵਾ ਦਾ ਪਾਂਡੀ ਲਈ ਫਿਰਦੇ ਆ ਨਾ ਬਾਈ।
ਜਮਾ ਲੇਵਾ ਪੰਡਾ, ਹਾਂ, ਗੁੜ ਦਾ ਗੱਟਾ ਹੀ ਚੱਕੀ ਫਿਰਦੀ ਆ ਯਾਰ, ਜਿਵੇਂ ਕਹਿੰਦੇ ਹੁੰਦੇ ਆ ਹੈ।
ਮੋੜ ਲਿਓ ਜੀ। ਜਮਾ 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 ਜਮਾ।
ਲੇਵੇ ਦਾ ਮੁੱਲ ਕੋਈ ਨਹੀਂ ਯਾਰ, ਜਿਹੜੇ ਬੰਦੇ ਦੁੱਧ ਤੇ ਕਿਸੇ ਨੇ ਫਾਰਮ ਫੁਰਮ ਚ ਬਾਈ ਦੁੱਧ ਯਾਰ ਮਾਲਕਾਂ ਦਾ ਦੱਸਿਆ ਵੀ 22 23 ਲੀਟਰ, ਕੋਈ ਨਹੀਂ ਮੰਨ ਲੈ ਯਾਰ, 20 ਮੰਨ ਲੈ, ਕੋਈ 25 ਮੰਨ ਲੈ ਹੈ।
ਕਿੰਨਾ ਕੁ ਦੁੱਧ ਦੇ ਦੂ ਬਾਈ ਬੱਗੇ? ਓਕੇ, ਲਿਆਓ ਜੀ ਬਸ।
ਹਾਂ, ਭਾਂਡਾ ਦੇਖ ਕੇ।
ਤੇ ਬਰੀਡ ਬੜੀ ਆ ਹਨਾ,
ਹਾਂ, ਕੁਆਲਿਟੀ ਇੱਕ ਨੰਬਰ ਆ ਬੱਚੀ ਦੀ।
ਬੈਠਵੀਂ ਹੈਗੀ ਤੇ ਬਾਕੀ ਦੀ ਗੱਲ ਚੰਗੀ ਕੁਆਲਿਟੀ ਦੀ ਆ ਗਈ, ਸੋਹਣੀ, ਫੇਸ ਬੜਾ ਚੰਗਾ, ਮੂੰਹ ਦੇਖ ਕੇ ਤਾਂ ਐਂ ਲੱਗਦਾ ਪਹਿਲੇ ਸੂਈ ਆ ਹਨਾ।
ਹਾਂ, ਸੋਹਣੀ ਸੋਹਣੀ ਪੂਰੀ ਬੈਠ ਯਾਰ, ਇਹ ਨਹੀਂ ਗੱਲ। ਥਣ ਬੜਾ ਚੰਗਾ ਬਾਈ, ਇੱਕ ਨੰਬਰ। ਹਾਂ, ਠੰਡੀ ਠੁੰਡੀ ਬਾਹਲੀ ਆ ਯਾਰ ਬਾਈ, ਠੰਡੀ ਦਾ ਸਕਦੀ ਇੱਥੇ ਬਹਿ ਜਾ ਬੰਦਾ ਤਾਂ ਵੀ ਨਹੀਂ।
ਮੋੜ ਲਿਓ ਜੀ। ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ।
ਹਾਂ
ਬਾਕੀ ਦੀ ਗੱਲ ਜਿਹੜੇ ਇਹਦੀ ਥਣ ਲੇਵੇ ਦੀ ਕੁਆਲਿਟੀ ਉਹ ਦੱਸਦੀ ਆ ਵੀ ਇਹਨੇ ਦੁੱਧ ਕੱਢਣਾ ਹੀ ਕੱਢਣਾ ਹਨਾ।
ਹਾਂ,
ਆਹ ਦੇਖੋ ਜੀ, ਮਾਰੋ ਫਿਰ ਧਾਰਾਂ ਮਾਰੋ ਜੀ ਇਹਦੀਆਂ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। 100 ਦੀ 100 ਬਰੀਡ ਹੈਗੀ। ਬੱਚਾ ਛੱਡੋ ਚਾਹੇ ਨਾ ਛੱਡੋ, ਇਹਨੂੰ ਕੋਈ ਚੱਕਰ ਨਹੀਂ।
ਨਾ ਨਾ ਬਾਈ, ਬਾਹਲੀ ਕੁੰਨੀ ਐ। ਲੈ ਬਾਈ ਚਵਾਈ ਦਾ ਲੈ,
ਆ ਲਿਓ ਜੀ, ਮਾਰ ਬਾਈ ਧਾਰਾਂ ਬਾਈ। ਚਵਾਈ ਜਬੂਈ ਤਾਂ ਮੈਂ ਨਲਕਾ ਹੀ ਆ।
ਮਹਾ ਯਾਰ ਚਵਾਈ ਦਾ ਆਪਣੀ ਫੁੱਲ ਗਾਰੰਟੀ ਆ ਯਾਰ।
ਓਕੇ,
ਜੇ ਕੋਈ ਆਨਲਾਈਨ ਬਣਾਉਂਦਾ ਯਾਰ ਬਾਈ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ।
ਦੂਜਾ ਜੋ ਮਾਰ ਬਾਈ ਬੱਗੇ।
ਠੰਡੀ ਸੀਲ ਦੀ, ਚਵਾਈ ਦੀ।
ਯਾਰ ਲੇਵਾ ਆਪਾਂ ਪੱਟ ਤੇ ਕੈਮਰਾ ਲਾਈ ਬੈਠੇ ਆ।
ਦੇਖ ਬਾਈ ਚਵਾਈ ਯਾਰ,
ਚਵਾਈ ਜਬੂਈ ਇੱਕ ਨੰਬਰ, ਚਾਰ ਚੁਫੇਰੇ ਦੀ ਇੱਕ ਨੰਬਰ।
ਲੈ
ਓਕੇ ਬਾਈ ਬੱਗੇ, ਓਕੇ ਜੀ।
ਮਹਾ ਬਾਈ ਯਾਰ ਚਵਾਈ ਇਹ ਤਾਂ ਗਾਰੰਟੀ ਹੋ ਯਾਰ।
ਚਵਾਈ ਵਾਲੇ ਪਾਸੇ ਗਾਰੰਟੀ ਹੋਊ।
ਹਾਂ, ਜੇ ਕਿਸੇ ਬੰਦੇ ਨੇ ਆਨਲਾਈਨ ਬਣਾਉਣੀ ਆ।
ਆਪਣੇ ਸਾਹਮਣੇ ਪਹਿਲਾਂ ਵੀ ਬਾਈ ਨੇ ਨਾ ਜੱਗ ਭਰ ਕੇ ਹਟਿਆ, ਦੇਖੋ ਬੌਲੇ ਦਾ ਪਹਿਲਾਂ ਚੈੱਕ ਕਰੀ ਆ, 4 ਕਿਲੋ ਪਹਿਲਾਂ, ਤੇ ਮਗਰ ਆ ਗਿਆ ਬੱਚਾ।
ਹਾਂ, 4 ਕਿਲੋ ਦੁੱਧ ਪਹਿਲਾਂ ਕੱਢਿਆ ਚੋਣ ਤੋਂ ਆਪਾਂ,
ਮੁੱਲ ਬਾਈ ਇਹਦਾ ਦੱਸੀ ਜਾਇਜ਼ ਜਾਇਜ਼ ਬਸ।
ਬਸ 75,000 ਚ ਮਾਨ ਤਾਨ ਕਰਦੇ।
75 ਚੋਂ ਮਾਨਤਾਨ ਹੋ ਜਾਣਾ।
ਹਾਂ
ਤੇ ਪਿਓਰ ਜਰਸੀ ਆ ਗਈ, ਆਪਾਂ ਫਿਰ ਤੁਹਾਨੂੰ ਦੱਸ ਦਈਏ, ਨਾੜਾਂ ਦਿਖਾਈ ਗਏ ਹਵਾਨੇ ਤੇ ਹਨਾ।
ਹਾਂ, ਦੁੱਧ ਦੇ ਵਰਗਾ ਯਾਰ ਨੇੜੇ।
ਆਹ ਦੇਖੋ, ਵੱਡੀ ਪਾਈਪ ਵੀ ਚੰਗੀ ਆਉਂਦੀ ਹੈ ਤੇ ਬਰੀਕ ਵੇਂਜ ਵੀ ਦੇਖੋ, ਬਾਕੀ ਫੇਸ ਕੁਆਲਿਟੀ
ਹਾਂ, ਥਣ ਥਣ ਮੋਟੀ ਦੇ, ਕਿੰਨੀ ਮੋਟੀ ਪੈਪ ਆ ਯਾਰ। ਦੁੱਧ ਵਾਲਾ ਪੀਸ ਹੀ ਆ ਬਾਈ ਯਾਰ ਆਹ ਤਾਂ ਗੱਲ ਮੁੱਕ।
ਬਾਕੀ ਦੀ ਗੱਲ ਬਾਈ ਬੱਗੇ ਐ ਨਹੀਂ ਵੀ ਅਗਲੇ ਲੱਤਾਂ ਹੀ ਮਾਰੀ ਜਾਊ ਜਾ ਕੇ।
ਨਾ ਨਾ, ਡੇਰੀ ਡੂਰੀ ਲਾਉਣ ਵਾਲੀ ਇੰਨੀ ਠੰਡੀ ਬੈੜ ਯਾਰ ਆਪਾਂ ਕਿਤੇ ਦੇਖੀ ਨਹੀਂ।
ਦੁੱਧ ਫੈਟ ਵਾਲਾ ਪਾਊਗੀ।
ਮਹਾ ਇੱਕ ਨੰਬਰ ਬਾਈ।
ਨੰਬਰ ਬੋਲਿਓ ਬਾਈ ਫਿਰ।
9761 2476। ਬੱਚਾ ਇਹ ਖੜਾ ਨਹੀਂ ਹੋਣ ਲੱਗਿਆ ਬਾਈ।
ਨਹੀਂ, ਉਹਦਾ ਆਪਾਂ ਜੇਰ ਦਿਖਾਤੀ ਆ।
ਹਾਂ।
ਧੰਨਵਾਦ ਜੀ।